ਗੱਲ ਜੀ, ਅਸੀਂ ਗੱਲ
ਚਾਹ ਤਾਂ ਫੇਰ ਪੀਊਂਗਾ। ਦੱਸੋ ਇਹਦੇ 'ਚ ਕੋਈ
ਚਾਹ ਦਾ ਕੋਈ ਮੈਟਰ ਨਹੀਂ ਹੈ ਜੀ।
ਸਾਡੀ ਬੇਨਤੀ ਹੈ ਸਰ, ਦੇਖੋ, ਅਸੀਂ ਹੋਰ ਕੁਝ ਨਹੀਂ ਕਹਿੰਦੇ, ਸਾਡੇ ਤਾਂ ਲਿਖਤੀ ਰੂਪ
ਦੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਸਾਰੇ ਮੇਰੇ ਇਲਾਕੇ ਦੇ ਹੋ, ਇੱਧਰ ਹੋਏ ਮੇਰੇ ਸਤਿਕਾਰਯੋਗ ਹੋ, ਮੇਰੇ ਬਜ਼ੁਰਗ ਹੋ, ਮੇਰੇ ਨੌਜਵਾਨ ਭਰਾ ਵੀ ਸਾਰੇ ਖੜੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਵੀ ਤੁਸੀਂ ਆਪਣੀ ਇਮਾਨਦਾਰੀ ਨਾਲ ਦੱਸਿਓ, ਕਿਸੇ ਵੀ ਕਿਸਾਨ ਵੀਰ ਨੂੰ, ਤੁਸੀਂ ਸਾਰੇ ਹਲਕੇ ਘਨੌਰ ਦੇ ਹੋ, ਬਾਈ ਜੀ ਵੀ ਖੜੇ ਨੇ, ਸਾਰਿਆਂ ਨੂੰ ਮੈਂ ਬਾਏ ਨੇਮ ਬਾਏ ਫੇਸ ਕੱਲੇ ਕੱਲੇ ਨੂੰ ਜਾਣਦਾ। ਤੁਹਾਨੂੰ ਕਦੇ ਵੀ ਕੋਈ ਕੰਮ ਪਿਆ, ਸੁਣੋ ਮੇਰੀ ਗੱਲ ਪਹਿਲਾਂ, ਮੇਰੀ ਬੇਨਤੀ, ਕਦੇ ਕੋਈ ਕੰਮ ਪਿਆ ਕਿਸੇ ਵੀ ਤਰ੍ਹਾਂ ਤੁਸੀਂ ਕਦੇ ਮੈਨੂੰ ਹੁਕਮ ਲਾਇਆ, ਮੈਂ ਤੁਹਾਡੇ ਤੋਂ ਭੱਜਿਆ ਕਦੇ?
ਠੀਕ ਹੈ, ਉਹ ਤਾਂ ਤੁਹਾਡੀ ਗੱਲ ਮੰਨਦੇ।
ਉਹ ਤਾਂ ਅਸੀਂ ਵੀ ਮੰਨਦੇ ਜੀ, ਤੁਸੀਂ ਅਸੀਂ ਸਾਡੇ ਜਿਹੜੇ
ਤੁਸੀਂ ਕੋਈ ਗਲਤ ਬਿਆਨ ਨਹੀਂ ਦਿੱਤਾ ਕਿਸਾਨਾਂ ਬਾਰੇ, ਤੁਸੀਂ ਗਲਤ ਪਾਰਟੀ 'ਚ ਬਣੇ ਆ,
ਕਿਸਾਨਾਂ ਨੂੰ ਮਾੜਾ ਨਹੀਂ ਚੰਗਾ ਨਹੀਂ ਬੋਲਿਆ ਕਦੇ ਵੀ।
ਨਹੀਂ, ਤੁਹਾਡਾ ਵਿਰੋਧ ਹੋਊਗਾ।
ਮੰਨਣਾ ਸਰ।
ਬਾਈ ਜੀ, ਮੇਰੀ ਇੱਕ ਬੇਨਤੀ ਹੈ, ਦੇਖੋ ਮੈਂ 2000
ਦੇਖੋ ਸਰ, ਗਰੇਵਾਲ ਸਾਹਿਬ ਹੈ, ਉਹਨਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਮਾੜਾ ਬੋਲ ਤੁਹਾਨੂੰ ਕਦੇ ਬਿਆਨ ਨਹੀਂ ਸਾਡੀ ਦੇ ਖਬਰ ਨਹੀਂ ਕਦੇ ਲਾਈ ਕਦੇ ਕੁਝ ਉਸ ਦਿਨ ਵੀ ਸਰ ਮਹਾਰਾਣੀ ਸਾਹਿਬ ਨੂੰ ਹੱਥ ਬੰਨ੍ਹ ਕੇ ਮੈਂ ਮੂਹਰੇ ਹੋਇਆ ਗੱਡੀ ਕੇ, ਮੈਂ ਕਿਹਾ ਮੈਂ ਸਮਝ ਜੇ ਕਿਤੇ ਥਾਰਾ ਕੋਈ ਵਾਇਲਡ ਵੀ ਹੋ ਜਾ ਬੰਦਾ ਤਾਂ ਸਾਡੇ ਤੇ ਪਰਚਾ ਪਾ ਦਿਓ ਤੁਸੀਂ, ਪਰ ਸਾਡੀ ਇਹ ਬੇਨਤੀ ਹੈ, ਪਰਚਾ ਪਾ ਦਿਓ।
ਜੀ ਜੀ। ਮੇਰੀ ਇੱਕ ਬੇਨਤੀ ਸੁਣੋ, ਹੁਣ ਬਾਈ ਜੀ ਕਹਿ ਰਹੇ ਆ ਤੂੰ ਪਾਰਟੀ ਛੱਡ ਦੇ। ਬਾਈ ਜੀ, ਮੈਂ 2000, ਤੁਸੀਂ ਸਾਰੇ ਤੁਸੀਂ ਕਿਸਾਨੀ ਸੰਘਰਸ਼ 'ਚ ਤਾਂ ਹੈਗੇ ਹੋ, ਯੂਨੀਅਨਾਂ 'ਚ ਵੀ ਹੈਗੇ ਹੋ, ਪਰ ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਤੁਸੀਂ ਕਿਤੇ ਨਾ ਕਿਤੇ ਹਰ ਇੱਕ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਤੁਸੀਂ ਜੁੜੇ ਹੋਏ ਹੋ।
ਠੀਕ ਹੈ ਸਰ।
ਹੁਣ ਮੈਂ 2003 ਦਾ ਮੈਂ ਜਦੋਂ ਜੰਮਿਆ, ਮੇਰਾ ਜਨਮ ਭਾਰਤੀ ਜਨਤਾ ਪਾਰਟੀ 'ਚ ਹੋਇਆ ਤੇ ਮੈਂ ਜਿੱਦਣ ਮਰੂੰਗਾ ਉਦਣ ਕਫਨ ਭਾਰਤੀ ਜਨਤਾ ਪਾਰਟੀ ਦਾ ਹੀ ਮੇਰੇ ਤੇ ਪਊਗਾ, ਕਿਉਂਕਿ ਮੈਂ ਉਸ ਪਾਰਟੀ 'ਚ ਜੰਮਿਆ, ਮੇਰੀ ਵਿਚਾਰਧਾਰਾ
ਠੀਕ ਹੈ।
ਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਤੁਹਾਡਾ ਸਤਿਕਾਰ ਕਰਦੇ ਤੁਸੀਂ ਅੱਜ ਤੱਕ ਬਿਲਕੁਲ।
ਨਹੀਂ, ਹੁਣ ਬਾਈ ਜੀ ਕਹਿ ਰਹੇ ਨਾ ਵੀ ਤੂੰ ਪਾਰਟੀ ਛੱਡ ਦੇ, ਪਾਰਟੀ ਤੇ ਮੈਂ ਪਾਰਟੀ
ਤੁਹਾਡਾ ਵਿਰੋਧ
ਨਹੀਂ, ਮਾਰਾ ਤਾਂ ਵਿਚਾਰਧਾਰਾ ਕੇ ਲੜਾਈ ਹੈ, ਥਾਰੀ ਵਿਚਾਰਧਾਰਾ ਕਿਸਾਨਾਂ ਪ੍ਰਤੀ ਚੰਗੀ ਨਹੀਂ ਹੈ ਜੀ।
ਮੁੱਦਿਆਂ ਦੀ ਲੜਾਈ ਆ।
ਮੁੱਦੇ ਦੀ ਲੜਾਈ ਹੈ, बात तो है हमारी।
ਕੋਈ ਗੋਲੀ
ਸਾਡਾ ਮੇਨ ਮੁੱਦਾ ਵੀ ਸਭ ਤੋਂ
ਮੇਨ
ਜਿਹੜੀ ਪ੍ਰੋਬਲਮ ਹੈ, ਸਤਿਕਾਰ ਕਰਦੇ ਉਹਦਾ।
ਸਾਡੇ ਬੱਚੇ, ਸੁਣੋ ਜੀ ਇੱਕ ਮਿੰਟ ਜੀ, ਸਾਡੇ ਬੱਚੇ ਹਰਿਆਣੇ 'ਚ ਪੜ੍ਹਦੇ ਜੀ ਜੀ, ਬੱਸਾਂ ਨਾ 11 ਵਜੇ 10 ਵਜੇ ਜਾਮ ਆ ਸਿਰੇ ਲਾ, ਇੰਨੀਆਂ ਇੰਨੀਆਂ ਅਸੀਂ ਫੀਸਾਂ ਦੇ ਰਹੇ। ਬਿਲਕੁਲ। ਅਸੀਂ ਕਹਿੰਦੇ ਵੀ ਥੋੜਾ ਜਿਹਾ ਰਸਤਾ ਛੱਡ ਦਿਓ, ਕਿਸਾਨਾਂ ਨੂੰ ਘੇਰ ਕੇ ਪਾਸੇ ਬਿਠਾ ਦਿਓ, ਹੈ ਉੱਤੇ ਫੋਰਸ ਲਾ ਦਿਓ, ਤੁਸੀਂ ਨਾ ਜਾਣਦੇ ਹੋ ਰਸਤਾ ਤਾਂ ਦੇਖੋ ਮੇਨ ਰੋਡ। ਸਾਡੀ ਮੇਨ ਮੰਗ ਤਾਂ ਇਸ ਵਾਸਤੇ ਕਰੋ ਜਾਣਾ ਅਸੀਂ ਤਾਂ ਤੰਗ।
नहीं मिठू भाई, बात ही नहीं, मानू दिल्ली जाने से क्यों रोका गया हमें? बीजेपी ने क्यों ना रोका है? बात क्या एडी एडी कीलन लाई गए हमें, कोई और किसी कंट्री के तो है नहीं। कसूर बताओ हमारा क्या? हमें भी अपनी बात रखने जा रहे थे मोदी के सामने। जब हमारी पार्टी कोई बात नहीं सुनती, हमें बीजेपी की क्यों बात सुना है?
ਬੇਨਤੀ ਸੁਣੋ, ਇਹ ਕੁਝ ਗੱਲਾਂ ਅਸੀਂ ਮੀਡੀਆ ਤੇ ਜਾਂ ਸੋਸ਼ਲ ਮੀਡੀਆ ਤੇ ਓਪਨਲੀ ਨਹੀਂ ਦੱਸ ਸਕਦੇ। ਜਦੋਂ ਵੀ ਸਾਡੀ ਪਾਰਟੀ ਦੀ ਮੀਟਿੰਗ ਹੁੰਦੀ ਹੈ, ਸਾਡੇ ਪ੍ਰਦੇਸ਼ ਦੇ ਨੇਤਾ ਜਾਂ ਕੇਂਦਰ ਦੇ ਨੇਤਾ ਜਾਂ ਮਹਾਰਾਣੀ ਸਾਹਿਬ ਨਾਲ, ਤਾਂ ਮਹਾਰਾਣੀ ਸਾਹਿਬ ਦਾ ਵੀ ਬੜਾ ਸਪਸ਼ਟ ਵਿਜ਼ਨ ਹੈ।
ਕਿ ਉਹ ਕਿਉਂਕਿ ਕੈਪਟਨ ਸਾਹਿਬ, ਮਹਾਰਾਣੀ ਸਾਹਿਬ ਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਨਰਿੰਦਰ ਮੋਦੀ ਜੀ ਨੇ ਜੋ ਕਿਸਾਨ ਵੀਰਾਂ ਲਈ ਕੀਤਾ ਹੈ, ਤੁਸੀਂ ਰਿਕਾਰਡ ਚੱਕ ਕੇ ਦੇਖ ਲਓ, ਫਸਲਾਂ ਦੇ ਰੇਟ ਦੇਖ ਲਓ, ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਜੋ ਕਿਸਾਨ ਵੀਰਾਂ ਦੇ ਖਾਤਿਆਂ 'ਚ ਪੈਸੇ ਪਾਏ ਨੇ ਉਹ ਦੇਖ ਲਓ, ਉਹ ਅੱਜ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਪਾਇਆ। ਰਹੀ ਗੱਲ ਇਹ ਵਾਲੀ, ਇਹ ਵੀ ਹੁਣ ਕੋਡ
ਦੇਖੋ, ਚਲੋ ਨਹੀਂ, ਦੇਖੋ ਵਿੱਕੀ ਜੀ, ਅਸੀਂ ਧੰਨਵਾਦ ਕਰਦੇ, ਤੁਸੀਂ ਸਾਡੀ ਗੱਲ ਤਾਂ ਸੁਣੀ ਹੈ ਨਾ, ਉਹ ਤਾਂ ਸਾਡੀ ਗੱਲ ਵੀ ਨਹੀਂ ਸੁਣਦੇ।
ਦੇਖੋ ਸਾਨੂੰ
ਤੁਸੀਂ ਮੇਰੇ ਆਪਣੇ ਹੋ ਜੀ, ਤੁਸੀਂ ਆਪਣੇ ਹੋ, ਸਾਰੇ ਮੇਰੇ ਆਪਣੇ ਹੋ। ਮੈਂ
ਸਾਡੇ ਕੋਲ ਸਰ ਦੇ ਫੋਨ, ਮੈਂ ਕਿਹਾ ਸਰ ਕੋਈ ਐਸੀ ਬੈਲਟ ਨਹੀਂ ਅਸੀਂ ਹੁੰਦੇ, ਘਰ ਹੈ ਆਪਣਾ, ਮੈਂ ਵੀਰ ਦਾ ਘਰ ਹੈ ਜੀ।
ਵਿੱਕੀ ਬਾਈ, ਉਹਨੂੰ ਇੱਕ ਵਾਰ ਰਾਣੀ ਜੀ ਨੂੰ ਕਹਦੇ ਸਿੱਧੇ ਸਿੱਧਾ ਬਾਤ ਮੀਡੀਆ ਦੇ ਸਾਹਮਣੇ ਆਏ ਹੋਵੇ, ਮੈਂ ਕਿਸਾਨਾਂ ਦੀ ਗੱਲ ਖੜੀ ਹਾਂ, ਕਿਸਾਨਾਂ ਹਰ ਇੱਕ ਵਾਰ ਮੋਦੀ ਤੱਕ ਪਹੁੰਚਾਵਾਂ।
ਐਸੀ ਗੱਲ ਨਹੀਂ ਅਸੀਂ ਸਾਡੀ ਗੱਲ ਕਰਦੇ ਜੀ, ਉਹਦਾ ਵੋਟਾਂ ਮੰਗਣ ਦਾ ਹੱਕ ਹੈ ਜੀ।
ਮੀਡੀਆ ਮਾ ਕਾ ਬਿਆਨ ਤੋਂ ਦੇ
ਅਸੀਂ ਕਹਿੰਦੇ ਵੀ ਸਾਡੇ ਨਾਲ ਜੇ ਸਾਡੇ ਚਾਰ ਬੰਦੇ ਖੜੇ, ਉਹਨੂੰ ਰੋਕਿਆ ਤਾਂ ਗੱਲ ਕਰ।
ਨਹੀਂ, ਰਾਣੀ ਨੇ
ਜੇ ਕੋਈ ਸਾਡਾ ਬੰਦਾ ਉਹਨਾਂ ਦਾ ਬਲਟ ਹੋਵੇ ਤਾਂ ਉਹਦਾ ਗੱਲ ਵੀ ਨਹੀਂ ਕਰਦੇ।
ਧੱਕੇ ਮਾਰ ਮਾਰ ਕੇ ਮਾਰਿਆ।
ਦੇਖੋ, ਜਿਹੜੀ ਇਹ ਘਟਨਾ ਹੋਈ ਹੈ ਉਹਦਾ ਸਾਨੂੰ ਬਹੁਤ, ਸੱਚੀ ਗੱਲ ਬੜਾ ਜ਼ਿਆਦਾ ਦੁੱਖ ਹੈ ਜੀ, ਬਹੁਤ ਜ਼ਿਆਦਾ ਦੁੱਖ ਹੈ। ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਵੀ, ਸਾਰੀ ਪਾਰਟੀ ਵੱਲੋਂ ਅਸੀਂ ਦੁੱਖ ਜਤਾਉਂਦੇ ਹਾਂ। ਬੜੀ ਮਾੜੀ ਘਟਨਾ ਹੋਈ ਹੈ ਇਹ।
ਵੀਰ ਜੀ, ਉਹ ਸਾਰੀ ਬਾਤ ਮੰਨ ਰਹੇ, ਤੁਹਾਨੂੰ ਦੁੱਖ ਸਤਾ ਰਹੇ, ਪਰ ਕਹਿਣੇ ਮਾਰ ਕਰਨੇ ਮਾ ਫਰਕ ਨਾ ਰੱਖੋ ਨਾ।
ਅਸੀਂ ਮੌਜੂਦ ਸੀਗੇ ਸਾਰੇ। ਉਹ ਸਰ ਡਰਾ ਤੇ ਉਹਨਾਂ ਨੇ ਇੱਕਦਮ ਨਾ।
ਦੇਖੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ, ਤੁਹਾਡੀਆਂ ਜੋ ਵੀ ਮੰਗਾਂ ਨੇ ਤੁਹਾਡੀਆਂ, ਮੈਂ ਤੁਹਾਡੀ ਗੱਲ ਉੱਪਰ ਪਹੁੰਚਾਊਂਗਾ ਜੀ।
ਸਾਡੇ ਉੱਪਰ ਪਹੁੰਚਾਓ।
ਜਿਹੜਾ ਸੁਖਕਰਨ ਮਾਰਿਆ ਗਿਆ, ਉਹ ਕਿਸਾਨ ਕੱਲ ਮਾਰਿਆ ਗਿਆ, ਜਿਹੜਾ ਵਿਰੋਧ ਕਰਨ ਆਏ, ਕੋਈ ਮੰਨ
ਦੇਖੋ, ਇੱਕ ਵੀ ਗੱਲ, ਸਾਡਾ ਵੀਰ ਉਹ ਮਰ ਗਿਆ ਤਾਂ ਸ਼ਹੀਦ ਹੋ ਗਿਆ, ਅਸੀਂ ਉਹਨਾਂ ਦੀ ਗੱਡੀਆਂ ਰੋਕ ਰਹੇ, ਪੁਲਿਸ ਵਾਲਿਆਂ ਵੀ ਰੋਕ ਰਹੇ, ਬਾਈ ਖੜੇ ਆ ਭਾਈ, ਗੁੱਸਾ ਵੀ ਲਵੇ ਸਾਨੂੰ ਕੋਈ। ਅਸੀਂ ਹੱਥ ਬੰਨੇ, ਉਹ ਵੀਰ ਨੂੰ ਚੱਕ ਤਾਂ ਲੈ ਜਾਓ, ਮਰ ਗਿਆ ਸਾਡਾ, ਕਿਉਂਕਿ ਸਾਹ ਨਹੀਂ ਹੈਗੇ। ਅਸੀਂ ਬਿਨਤਾ, ਕਿਸੇ ਨੇ ਸਾਨੂੰ ਚੱਕਿਆ ਨਹੀਂ ਜੀ ਉਹਨੂੰ ਬੰਦੇ ਨੂੰ। ਦੇਖੋ, ਅਸੀਂ ਆਪਣੀ ਗੱਡੀ ਲਿਆ ਕੇ, ਤੁਹਾਨੂੰ ਤਾਂ ਪਹਿਲਾਂ ਤਿੰਨ ਪਹੀਆ ਟੈਂਪੂ ਮੈਂ ਲੱਦਣ ਲੱਗੇ ਜੀ ਉਹਨੂੰ ਫਟਾਫਟ, ਇਹਨਾਂ ਨੂੰ ਗੱਡੀ ਲੈ ਕੇ ਆ ਗਿਆ ਵੀਰ, ਮੈਂ ਆਪਣੀ ਗੱਡੀ ਮੈਂ ਹਸਪਤਾਲ ਪਹੁੰਚਾਇਆ ਜੀ।
ਫਿਰ ਖਨੌਰੀ ਜੀ
ਕਿੱਡਾ ਜ਼ੁਲਮ ਹੈ ਦੇਖੋ ਸਰ, ਮਰ ਗਿਆ, ਠੀਕ ਹੈ, ਉਹ ਗੱਡੀ ਨਾਲ ਮਰ ਗਿਆ, ਧੱਕੇ ਨਾਲ ਮਰ ਗਿਆ, ਗੋਲੀ ਇਹਨਾਂ ਦਾ ਫਰਜ਼ ਤਾਂ ਬਣਾ ਵੀ ਚੱਕ ਤਾਂ ਲਿਓ ਬੰਦੇ ਨੂੰ।
ਮਾੜਾ ਹੋਇਆ ਜੀ, ਸਾਨੂੰ ਬੜਾ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ ਇਸ
ਸਾਨੂੰ ਬਹੁਤ ਦੁੱਖ ਹੈ ਜੀ, ਮਰੇ ਵੇ ਚੱਕਦੇ ਵੀ ਨਹੀਂ ਹੈਗੇ ਦੇਖੋ।
ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ, ਜੋ ਤੁਹਾਡੀਆਂ ਗੱਲਾਂ ਨੇ ਮੈਂ ਆਪਣੀ ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਨੇਤਰਤਵ ਨੂੰ ਤੇ ਕੇਂਦਰੀ ਲੀਡਰਸ਼ਿਪ ਨੂੰ ਤੁਹਾਡੀ ਗੱਲਾਂ ਜ਼ਰੂਰ ਪਹੁੰਚਾਵਾਂਗਾ।
ਠੀਕ ਹੈ, ਤੁਹਾਡਾ ਤੁਸੀਂ ਸਾਡੀ ਗੱਲ ਸੁਣੀ, ਇਹ ਤਾਂ ਗੱਲ ਸੁਣਦੇ ਨਹੀਂ, ਜਿੱਤ ਕੇ ਕਿਆ ਕਰਨਗੇ ਫਿਰ?
ਬਹੁਤ ਮਿਹਰਬਾਨੀ ਆ।
ਜਿੱਤ ਕੇ ਕਿਆ
ਕੋਈ ਬਗਾਨਾ ਥੋੜੀ ਆ ਜੀ।
ਮੈਂ ਕਿਹਾ ਸਰ,
ਸਾਡੀਆਂ ਮੰਗਾਂ ਮੰਨੀਆਂ ਵੀ ਉਹ
ਜਦੋਂ ਕਾਂਗਰਸ, ਇਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਸਾਡੀ ਮੰਗਾਂ ਦਾ ਜੀ।
ਤੁਹਾਨੂੰ ਪਤਾ ਹੀ ਹੈ, ਤੁਸੀਂ
ਜ਼ਿਮੀਂਦਾਰ, ਤੁਸੀਂ ਕਿਹੜਾ ਕਿਸਾਨ ਤੇ
ਸਾਡੇ ਵਿੱਚੋਂ ਹੀ ਹੈ, ਸਾਡੇ ਹੀ ਹੈ।
ਸਾਡੇ ਲੋਕਲ ਬੰਦੇ ਤੁਸੀਂ।
ਬਿਲਕੁਲ, ਮੈਂ ਤੁਹਾਡਾ ਹੀ ਹਾਂ ਜੀ, ਤੁਸੀਂ ਮੇਰੇ ਹੋ, ਆਪਾਂ ਸਾਰੇ ਪਰਿਵਾਰ ਦੇ ਅੰਗ।
ਰਾਣੀ ਨੂੰ ਉਹ ਕਰੇ।
ਨਹੀਂ, ਇੱਕ ਗੱਲ ਵੀ ਹੋਰ।
ਮਹਾਰਾਣੀ ਸਾਹਿਬ ਨੂੰ ਇੰਨੀ ਬੇਨਤੀ ਕਰ ਦਿਓ।
ਪ੍ਰੋਗਰਾਮ ਜੇ ਕੋਈ ਹੋਊਗਾ,
ਤੁਹਾਡੀ ਆਵਾਜ਼ ਪਹੁੰਚਾਈ ਜਾਊਗੀ।
ਹਾਂਜੀ ਸਰ, ਜਿਹੜੇ ਖੜੇ ਹੋਏ ਸਾਡੇ ਚਾਰ ਬੰਦੇ, ਉਹਨਾਂ ਦਾ ਕਾਗਜ਼ ਲੈ ਲਿਓ।
ਮੇਰੀ ਇੱਕ ਬੇਨਤੀ ਸੁਣੋ, ਮੇਰੀ ਇੱਕ ਬੇਨਤੀ ਸੁਣੋ। ਮੇਰੇ ਤੁਸੀਂ ਸਾਰੇ ਮੇਰੇ ਪਿਤਾ ਸਮਾਨ ਹੋ, ਬਜ਼ੁਰਗ ਖੜੇ ਨੇ, ਮੇਰੇ ਭਰਾ ਹੋ, ਨੌਜਵਾਨ ਵੀਰ।
ਦੇਖੋ, ਲੋਕਤੰਤਰ ਦੇ ਵਿੱਚ ਵਿਰੋਧ ਕਰਨਾ ਤੁਹਾਡਾ ਹੱਕ ਹੈ, ਤੁਸੀਂ ਕਰੋ, ਪਰ ਮੇਰੀ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਆਪਣਾ ਪ੍ਰੋਟੈਸਟ ਹੈ, ਸ਼ਾਂਤਮਈ ਤਰੀਕੇ ਨਾਲ ਕਰੋ। ਠੀਕ ਹੈ ਨਾ ਜੀ? ਦੇਖੋ, ਸਾਨੂੰ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਤੁਹਾਡੇ ਮਨ 'ਚ ਰੋਸ਼ ਹੈ, ਤੁਸੀਂ ਵੋਟਾਂ ਨਹੀਂ ਪਾਣੀਆਂ, ਮਨ 'ਚ ਰੋਸ਼ ਹੈ, ਠੀਕ ਹੈ ਨਾ? ਮੈਂ ਮੰਨਦਾ ਤੁਹਾਡੇ ਮਨ 'ਚ ਰੋਸ਼ ਹੈ, ਪਰ ਇਹ ਨਾ ਹੋਵੇ, ਦੇਖੋ, ਅਸੀਂ ਵੋਟ ਮੰਗਣ ਤਾਂ ਜਾਵਾਂਗੇ ਹੀ ਜੀ, ਹੁਣ ਇਲੈਕਸ਼ਨ ਹੈ, ਪਿੰਡਾਂ 'ਚ ਜਾਣਾ ਤਾਂ ਪੈਣਾ ਹੀ ਹੈ। ਤੁਸੀਂ ਵੋਟ, ਮੈਂ ਮੰਨਦਾ ਤੁਹਾਡੇ ਮਨ 'ਚ ਰੋਸ਼ ਹੈ, ਪਰ ਮੇਰੀ ਇੱਕ ਬੇਨਤੀ ਹੈ, ਜਿਹੜਾ ਤੁਸੀਂ ਵਿਰੋਧ ਕਰਨਾ ਹੈ, ਸ਼ਾਂਤਮਈ ਤਰੀਕੇ ਨਾਲ।
ਉੱਥੋਂ ਬਾਈ ਬੈਠੇ
ਵਿਰੋਧ ਤਾਂ ਇਹੀ ਹੈ।
ਕਾਲੀ ਝੰਡੀਆਂ ਦਿਖਾ ਦੇ।
ਨਹੀਂ, ਬਿਲਕੁਲ ਠੀਕ ਹੈ। ਤੁਸੀਂ ਆਪਣੇ ਸਵਾਲ ਰੱਖੋ, ਤੁਹਾਨੂੰ ਸਵਾਲਾਂ ਦਾ ਜਵਾਬ ਅਸੀਂ ਦਵਾਂਗੇ। ਤੁਹਾਡੇ ਨਾਲ ਵਾਅਦਾ ਵੀ ਕਰਦੇ ਹਾਂ ਜੀ। ਦੇਖੋ, ਤੁਹਾਡੇ ਨਾਲ ਵਾਅਦਾ ਵੀ ਕਰਦੇ ਹਾਂ। ਤੁਸੀਂ ਪਹਿਲਾਂ ਵੀ ਦੱਸ, ਹੁਣ ਮੈਂ ਓਪਨਲੀ ਨਹੀਂ ਗੱਲਾਂ ਦੱਸ ਸਕਦਾ ਵੀ ਤੁਹਾਡੇ ਕਿੱਥੇ ਕਿੱਥੇ, ਸਾਰੇ ਭਰਾਵਾਂ ਦੇ ਕਿੱਥੇ ਕਿੱਥੇ ਕੰਮ ਆਇਆ ਮੈਂ ਤੇ ਆਂਦਾ ਵੀ ਰਹੂੰਗਾ।
ਬਾਈ, ਤੈਨੂੰ ਤਾਂ ਜਦ ਮਰਜ਼ੀ ਮਿਲਿਆ।
ਉਹਦਾ ਵੜ ਜਾ, ਤੁਸੀਂ ਸਾਡਾ ਇਲਾਕੇ ਦਾ ਲੀਡਰ ਹੈ ਜੀ, ਇਹ ਤਾਂ ਕਰਨਾ ਹੀ ਪਊ।
ਤੁਹਾਡੇ ਬੱਚੇ ਆ ਜੀ, ਮੈਨੂੰ ਕੰਨ ਤੋਂ ਫੜ ਕੇ, ਤੁਸੀਂ ਹੱਥ ਤੋਂ ਫੜ ਕੇ ਜਿੱਥੇ ਮਰਜ਼ੀ ਲੈ ਜਾਓ, ਤੁਹਾਡੇ ਨਾਲ ਆ।
ਨਿੱਜੀ ਤੌਰ ਤੇ ਤੈਨੂੰ ਕੋਈ ਜਿੰਨੇ ਬੰਦੇ ਕਹਿ ਰਹੇ ਆ, ਸਾਰੇ ਤੇਰੀ ਪ੍ਰਸ਼ੰਸਾ ਹੀ ਕਰਦੇ ਆ ਵੀ ਬਹੁਤ ਸਾਡੀ।
तेरे स्वभाव की हमें तारीफ कर रहे हैं भाई, वो तो बात कहने की लोड़ नहीं है।
ਤੁਹਾਡੇ ਸਾਹਮਣੇ ਉਹਨੇ ਕਹਿਤਾ ਮੈਂ ਕਿ ਗਰੇਵਾਲ ਸਾਹਿਬ ਕਰਦੇ, ਤੁਸੀਂ ਕਦੇ ਖਬਰ ਕਦੇ ਕਿਹਾ ਵਿਕਾਸ ਦਾ ਐ ਗੱਲ ਕਦੇ ਖਬਰ
ਸਾਡਾ ਪਾਰਟੀ ਦਾ ਵਿਰੋਧ ਹੈ ਜੀ।
ਬੀਜੇਪੀ ਦਾ ਕੋਈ ਇੱਥੇ ਸਾਡਾ ਕਿਸਾਨਾਂ ਬਾਰੇ ਉਲਟ ਨਹੀਂ ਬੋਲਿਆ, ਜਿੱਥੋਂ ਅਸੀਂ ਤੇਰਾ ਸਤਿਕਾਰ ਕਰਦੇ ਆ, ਪਰ ਜਿਹੜੇ ਤੇਰੇ ਉੱਪਰਲੇ ਨੇ ਬਾਈ, ਉਹ ਭੋਰਾ ਚੰਗੇ ਨਹੀਂ।
बात भाई तेरी पार्टी की है, हमें तेरी इमेज के ऊपर कोई शक नहीं कर रहे हैं। बात तेरी पार्टी की है, तेरी पार्टी की नीतियां ठीक नहीं है। पार्टी का विरोध तो हर हाल में होगा, चाहे पिंड में आवे, तेरे पिंड में भी होगा। पट गया यार, ये जगतार रहना, जगतार आने।
ਇਹ ਉਹਨਾਂ ਨੂੰ ਇਹ ਜਵਾਬ ਹੈ ਸਾਡੇ, ਇਹ ਪਹੁੰਚਾ ਦਿਓ ਜੀ। ਬਾਕੀ ਕੀ ਪਤਾ ਜੇ ਸਾਡੇ ਸਹੀ ਸਵਾਲ ਹੋਏ, ਅਸੀਂ ਸਪੋਰਟ ਹੀ ਕਰਦੇ ਹਾਂ ਉਹਨਾਂ ਦੀ।
ਟਾਈਮ ਤੇ ਇਲੈਕਸ਼ਨ ਦਾ
ਗੱਲ ਵਿਰੋਧ ਚ ਤਾਂ ਕੋਈ ਫਾਇਦਾ ਹੀ ਨਹੀਂ।
ਇਹਦਾ ਮੰਨੀਆਂ ਮੰਗਾਂ ਲਾਗੂ ਕਰੋ, ਵੋਟਾਂ
ਹਾਂ, ਮੰਗੀਆਂ ਮੰਗਾਂ।
ਪਾਰਟੀਆਂ 'ਚ ਚੰਗੇ ਮਾੜੇ ਬੰਦੇ ਹੁੰਦੇ ਆ, ਮਾੜੇ ਵੀ ਹੁੰਦੇ ਆ, ਚੰਗੇ ਵੀ
ਸਾਡੀਆਂ ਮੰਨੀਆਂ
ਸਾਰੀ ਪਾਰਟੀ ਮਾੜੀ ਹੈ।
ਤੁਹਾਡੀ ਪਾਰਟੀ ਨੇ ਮੰਗਾਂ ਮੰਨੀਆਂ ਸਾਡੀਆਂ। ਇਹ ਮੰਗੀਆਂ ਹੋਈਆਂ, ਇਹ
ਮੰਗਾਂ ਮੰਨੀਆਂ ਗਈ, ਹਮੇਂ ਕਹਿ ਰਹੇ हैं ਵੀ ਜਿਹੜੀ ਮੰਗਾਂ ਮੰਨੀ ਉਹਨੂੰ ਪੂਰੀ ਕਰ ਦਿਓ ਬਸ, ਹੋਰ ਤਾਂ ਕੋਈ ਹੈ ਹੀ ਨਹੀਂ।
ਲੱਗਣ ਕਰਕੇ ਪਾਰਟੀ ਦੇ ਅੰਦਰ ਵੀ ਮੋਦੀ ਜੀ ਹਮੇਸ਼ਾ ਹੀ ਕਿਸਾਨ ਭਰਾਵਾਂ ਦੀ ਚਿੰਤਾ ਕਰਦੇ ਨੇ ਤੇ ਕਿਸਾਨਾਂ ਲਈ ਸੋਚਦੇ ਰਹਿੰਦੇ ਨੇ। ਮੋਦੀ ਜੀ ਦਾ ਇੱਕ ਵਿਜ਼ਨ ਹੈ ਵੀ ਮੈਂ ਕਿਸਾਨ
ਵੀਰ ਜੀ ਕੱਲਾ ਸੋਚੇ ਨਹੀਂ ਨਾ ਹੁੰਦਾ ਹੈ, ਹਮਾਰੇ ਸਾਹਮਣੇ ਕਰੇ ਨਾ, ਹਮੇ ਜੋ ਕਰੇ ਕਰੇ ਨਹੀਂ ਮਾਰੇ ਬਸ।
ਇੱਕ ਵਾਰੀ ਤਾਂ ਕਹਿ ਯਾਰ ਵੀ ਜਿਹੜੇ ਸਰਕਾਰ ਹੋਇਆ, ਕੋਈ ਸ਼ਬਦ ਆਇਆ ਅੱਜ ਤੱਕ?
ਦੇਖੋ, ਮੇਰੀ ਬੇਨਤੀ ਸੁਣੋ, ਤੁਹਾਡੀਆਂ ਜੋ ਵੀ ਗੱਲਾਂ ਹੈ।
ਰੋਡ ਤੇ ਬਹਿਣਾ ਬੜਾ ਔਖਾ ਬਾਈ, ਘਰ ਏਸੀਆਂ ਥੱਲੇ ਬਹਿਣਾ ਬੜਾ ਸੌਖਾ ਜਿਹੜੇ ਉੱਤੇ।
ਹਰਿਆਣਾ ਵੀ ਮਾਰਾ ਭਾਈ ਸੂਬਾ ਦਾ, ਹਰਿਆਣਾ ਕੇ ਵਿੱਚ ਨਹੀਂ ਮਾਨੂੰ ਜਾਣਦੀ ਹੈ ਕਿ ਐਡੀ ਐਡੀ ਮੇਖਾਂ ਲਾ ਦੀ, ਹਮੇਂ ਕਿਸੇ ਹੋਰ ਦੇਸ਼ ਤੋਂ ਆਏ ਨਹੀਂ।